ਕੀ ਗੱਲ, ਅਸੀਂ ਪਾਕਿਸਤਾਨੀ ਆ? ਅਸੀਂ ਜੰਮੂ ਕਸ਼ਮੀਰ ਤੋਂ ਆ ਗਏ ਆ? ਅਸੀਂ ਤਾਲਿਬਾਨੀ ਆ? ਜਿੱਦਣ ਕਣਕ ਦੀ ਲੋੜ ਪੈਂਦੀ, ਅਨਾਜ ਦੀ ਲੋੜ ਪੈਂਦੀ, ਉਦਣ ਮੋਦੀ ਕਹਿੰਦਾ ਚਲੋ ਪੰਜਾਬ ਨੂੰ। ਕੀ ਗੱਲ, ਅੱਜ ਪੰਜਾਬ ਦੇ ਲੋਕ ਅੱਤਵਾਦੀ ਦੀਂਹਦੇ ਉਹਨੂੰ? ਕੋਈ ਲੋੜ ਨਹੀਂ ਮੀਟਿੰਗਾਂ ਦੀ, ਐਲਾਨ ਕਰ ਦੇਣ, ਲਿਖਤ ਸਾਨੂੰ ਦੇ ਦੇਣ, ਅਸੀਂ ਆ ਜਾਂਗੇ। ਵੀ ਨਹੀਂ ਤਾਂ ਅਸੀਂ ਜਾਵਾਂਗੇ, ਭਾਵੇਂ ਪਹਾੜ ਲਾ ਲੈਣ, ਜੋ ਮਰਜ਼ੀ ਲਾ ਲੈਣ, ਦਿੱਲੀ ਜਾਵਾਂਗੇ ਤਾਂ ਜਾਵਾਂਗੇ। ਜਿਹੜੀਆਂ ਸਾਡੇ ਹੋਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਵੀ ਡੱਲੇਵਾਲ ਨੇ ਜਾਂ ਪੰਨੂ ਪੰਧੇਰ ਸਾਹਿਬ ਨੇ ਸਾਨੂੰ ਫੋਨ ਨਹੀਂ ਕੀਤਾ। ਡੱਲੇਵਾਲ ਦੇ ਮੁੰਡੇ ਦਾ ਵਿਆਹ ਆ ਉੱਥੇ, ਪੰਨੂ ਪੰਧੇਰ ਦੇ ਮੁੰਡੇ ਦਾ ਵਿਆਹ ਆ, ਉਹ ਆਪਣੇ ਆਪ ਨੂੰ ਕਿਸਾਨ ਆਗੂ ਨਹੀਂ ਮੰਨਦੇ ਜਿਹੜੇ ਕਹਿੰਦੇ ਸਾਨੂੰ ਸੱਦਾ ਨਹੀਂ ਲਾਇਆ। ਸੈਸ ਦੀ ਤੁਹਾਨੂੰ ਦੱਸਦਾ, ਤੁਸੀਂ ਅੱਵਲ ਤਾਂ ਸੋਸ਼ਲ ਮੀਡੀਆ ਤੇ ਦੇਖ ਲਿਆ ਹੋਣਾ, ਸਾਡੇ ਮਹਾਰਾਜ ਦੇ ਟਾਈਮ ਤੋਂ ਜਿੱਦਾਂ ਉਹ ਸੀਗਾ ਵੀ ਚਿੜੀ ਬਾਜ ਨਾਲ ਲੜਦੀ ਪੀ ਕੇ ਅੰਮ੍ਰਿਤ ਬਾਟੇ ਦਾ, ਸਾਡੇ ਯੋਧਿਆਂ ਨੇ, ਸਾਡੇ ਨੌਜਵਾਨਾਂ ਨੇ ਪੰਜਾਂ ਰੁਪਏ ਦੇ ਪਤੰਗ ਨਾਲ ਉਹਨਾਂ ਦਾ ਪੱਚੀ ਲੱਖ ਦਾ ਡਰੋਨ ਥੱਲੇ ਸਿੱਟਤਾ, ਪਤੰਗ ਦੇ ਨਾਲ ਡਰੋਨ ਥੱਲੇ ਲਾਤਾ ਉਹਨੂੰ। ਉਹਨੂੰ ਕੀ ਕਹੋਗੇ? ਉਹ ਮਹਾਰਾਜ ਦੀ ਕਿਰਪਾ ਆ ਉਹ ਤੇ ਸਾਡੇ ਯੋਧਿਆਂ ਨੂੰ ਬਲ ਮਿਲਿਆ ਆ। ਜਿਹੜੇ ਵੀ ਉੱਧਰੋਂ ਗੋਲੇ ਸੱਟਦੇ ਆ, ਨੌਜਵਾਨ ਸਾਡੇ ਕੈਚ ਕਰਕੇ ਦੁਬਾਰਾ ਫੇਰ ਉੱਧਰ ਸੱਟਦੇ ਆ। ਡੰਡਿਆਂ ਦੇ ਨਾਲ ਉਹਨਾਂ ਨੇ, ਜਿੱਦਾਂ ਕ੍ਰਿਕਟ ਦੇ ਆਪਾਂ ਮੈਚ ਦੇਖਦੇ ਆ ਟੀਵੀ 'ਚ, ਉਹ ਉੱਧਰੋਂ ਬਾਲ ਮਾਰਦੇ, ਇੱਧਰੋਂ ਡੰਡੇ ਨਾਲ ਚੱਕ ਕੇ ਚੱਲ ਉੱਧਰ। ਮੋਦੀ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਇਹ ਤੇਰੇ ਦੇਸ਼ ਦੇ ਕਿਸਾਨ ਨੇ, ਇਹ ਤੇਰੇ ਹੀ ਆ, ਇਹ ਕੋਈ ਪਾਕਿਸਤਾਨ ਤੋਂ ਨਹੀਂ ਆਏ, ਇਹ ਕੋਈ ਜੰਮੂ ਕਸ਼ਮੀਰ ਤੋਂ ਨਹੀਂ ਆਏ। ਹਾਂ, ਜੇ ਤੂੰ ਇਹਨਾਂ ਨੂੰ ਅਲੱਗ ਚਾਹੁੰਦਾ ਫਿਰ ਸਾਨੂੰ ਦੇ, ਹਰਿਆਣਾ ਵੀ ਸਾਡਾ ਹੀ ਆ ਸਾਰਾ, ਉੱਧਰ ਰਾਜਸਥਾਨ ਵੀ ਅੱਧਾ ਸਾਡਾ ਹੀ ਆ, ਉੱਥੇ ਤੱਕ ਪੱਕੀਆਂ ਕੰਧਾਂ ਕਰ ਦੇਵੇ, ਸਾਨੂੰ ਪੰਜਾਬ ਸਾਡਾ ਦੇ ਦੇਵੇ। ਵੱਖਰਾ ਕਰਨਾ ਚਾਹੁੰਦਾ ਕਰੇ, ਚੰਗੀ ਤਰ੍ਹਾਂ ਕਰੇ।
ਭਾਜਪਾ ਸਰਕਾਰ ਆ, ਉਹ ਰੋਕਣ ਦੀ ਪੂਰੀ ਕੋਸ਼ਿਸ਼ ਕਰ ਰਹੀ ਆ। ਫਿਲਹਾਲ ਭਾਵੇਂ ਮੀਟਿੰਗਾਂ ਤੇ ਮੀਟਿੰਗਾਂ ਚੱਲ ਰਹੀਆਂ, ਪਰ ਹਾਲਾਤ ਜਿਹੜੇ ਉੱਥੇ ਬਣੇ ਹੋਏ ਨੇ, ਜਿਹਨੂੰ ਲੈ ਕੇ ਅੱਜ ਐਸਕੇਐਮ ਵੱਲੋਂ ਜਿਹੜਾ ਵੱਖ-ਵੱਖ ਯੂਨੀਅਨ, ਕਿਸਾਨ ਯੂਨੀਅਨ ਵੱਲੋਂ ਵੱਖ-ਵੱਖ ਧਰਨੇ ਦਿੱਤੇ ਜਾ ਰਹੇ ਨੇ, ਜਿਵੇਂ ਉਗਰਾਹਾਂ ਵੱਲੋਂ ਜਿਹੜਾ ਰੇਲ ਰੋਕੋ ਅੰਦੋਲਨ ਹੈ ਔਰ ਐਸਕੇਐਮ ਵੱਲੋਂ ਜਿਹੜਾ ਅੱਜ ਟੋਲ ਪਲਾਜ਼ੇ ਪੰਜਾਬ ਦੇ ਜਿਹੜੇ ਆ ਬੰਦ ਕੀਤੇ ਗਏ ਨੇ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ। ਸੋ ਸਾਡੇ ਨਾਲ ਕੁਝ ਕਿਸਾਨ ਆਗੂ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਆਪਣਾ ਨਾਂ ਤੇ ਡੈਜ਼ਿਗਨੇਸ਼ਨ ਦੱਸੋ ਤਾਂ ਫਿਰ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਦਵਿੰਦਰ ਸਿੰਘ ਸੰਧਵਾਂ, ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਦੁਆਬਾ ਜੀ।
ਪ੍ਰਧਾਨ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਵੀ ਆਪਾਂ ਅੰਦੋਲਨ ਜਿਹੜਾ ਵੀਹ ਦੇ ਵਿੱਚ ਚੱਲਿਆ ਸੀ, ਵਿੱਢਿਆ ਸੀਗਾ, ਤੇਰਾਂ ਮਹੀਨੇ ਲੰਮਾ ਸਮਾਂ ਕਿਸਾਨਾਂ ਦਾ, ਬਹੁਤ ਸਾਰੀਆਂ ਜਿਹੜੀਆਂ ਕੁਰਬਾਨੀਆਂ ਵੀ ਹੋਈਆਂ, ਸ਼ਹਾਦਤਾਂ ਹੋਈਆਂ, ਪਰ ਸਰਕਾਰਾਂ ਦਾ ਇਹੋ ਜਿਹਾ ਕੀ ਕਾਰਨ ਰਿਹਾ ਜਿਹੜੀਆਂ ਹਾਲੇ ਇਹੋ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ?
ਜੀ।
ਕਿਹੜੇ ਕਿਹੜੇ ਮੰਗਾਂ ਹਾਲੇ ਅਧੂਰੀਆਂ ਨੇ ਪਹਿਲਾਂ ਤਾਂ?
ਦੇਖੋ, ਕੁਛ ਮੰਗਾਂ ਸਾਡੀਆਂ ਅਧੂਰੀਆਂ, ਐਮਐਸਪੀ ਦੀ ਮੰਗ ਅਧੂਰੀ ਰਹਿ ਗਈ ਆ। ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਪਰਚੇ ਹੋਏ ਸੀ ਸਾਡੇ ਕਿਸਾਨਾਂ ਤੇ, ਉਹ ਪਰਚੇ ਨਹੀਂ ਰੱਦ ਕੀਤੇ। ਜਿਹੜੇ ਫਿਰ ਅਜੇ ਮਿਸ਼ਰਾ ਟਹਿਣੀ ਨੇ ਸਾਡੇ ਕਿਸਾਨਾਂ ਨੂੰ ਦਰੇੜਿਆ ਸੀ, ਉਹਨੂੰ ਨਹੀਂ ਚੱਕ ਕੇ ਅੰਦਰ ਕੀਤਾ। ਤੇ ਹਰਿਆਣੇ ਦੇ ਵੀ ਛੇ ਸੌ ਕਿਸਾਨ ਤੇ ਪਰਚਾ ਪੈਂਡਿੰਗ ਪਿਆ, ਉਹ ਨਹੀਂ ਪਰਚਾ ਰੱਦ ਕੀਤਾ। ਸਾਡੇ ਟਰੈਕਟਰ ਅੰਦਰ ਖੜੇ ਨੇ ਦਿੱਲੀ ਦੇ ਵਿੱਚ, ਉਹ ਨਹੀਂ ਛੱਡੇ। ਤੇ ਸਾਡੇ ਮਤਲਬ ਜਿਹੜੇ ਹੋਰ ਇੱਕ ਦੋ ਨਿੱਕੀਆਂ, ਜਿੱਦਾਂ ਸਵਾਮੀਨਾਥਨ ਦੀ ਰਿਪੋਰਟ ਨਹੀਂ ਲਾਗੂ ਕੀਤੀ, ਉਹ ਪੈਂਡਿੰਗ ਪਈਆਂ। ਤੇ ਸਾਡੇ ਸੱਠ ਸਾਲ ਤੋਂ ਉੱਪਰ ਕਿਸਾਨਾਂ ਨੂੰ ਜਿਹੜੀ ਪੈਨਸ਼ਨ ਦਿੱਤੀ ਜਾਵੇ, ਪੈਨਸ਼ਨ ਨਹੀਂ ਲਾਈ, ਉਹਦੇ ਬਾਰੇ ਅੱਜ ਫੇਰ ਦੁਬਾਰਾ ਉੱਥੇ ਗਏ ਹੋਏ ਆ ਜੀ।
ਤੇ ਥੋੜੇ ਦਿਨ ਪਹਿਲਾਂ ਜਿਹੜੀ ਆ ਪੰਜਾਬ ਦੇ ਮੁੱਖ ਮੰਤਰੀ ਸਾਡਾ ਭਗਵੰਤ ਸਿੰਘ ਮਾਨ ਨੇ ਵੀ ਇੱਕ ਮੀਟਿੰਗ ਜਿਹੜੀ ਕਰਵਾਈ ਸੀ, ਉਹਦੇ ਵਿੱਚ ਲੇਕਿਨ ਜੇ ਬਹੁਤੇ ਕਿਸਾਨ, ਬੱਤੀ ਕਿਸਾਨ ਯੂਨੀਅਨ ਦੀ ਗੱਲ ਕਰੀਏ ਤਾਂ ਕੁਝ ਕੁ ਯੂਨੀਅਨ ਜਿਹੜੀਆਂ ਗਈਆਂ, ਬਾਕੀ ਯੂਨੀਅਨ ਕਿਉਂ ਨਹੀਂ ਉਸ ਮੀਟਿੰਗ ਵਿੱਚ ਗਈਆਂ?
ਦੇਖੋ, ਜੇ ਤਾਂ ਉਹ ਯੂਨੀਅਨ ਆਪਣੇ ਆਪ ਨੂੰ ਕਿਸਾਨੀ ਦੇ ਆਗੂ ਮੰਨਦੀਆਂ ਆ, ਫਿਰ ਉਹਨਾਂ ਨੂੰ ਜਾਣਾ ਚਾਹੀਦਾ। ਜੇ ਕੋਈ ਹੋਰ ਫੋਰਮ ਮੰਨਦੀਆਂ, ਫਿਰ ਉਹਨਾਂ ਦੀ ਮਰਜ਼ੀ ਆ। ਬਾਕੀ ਸੱਚ ਦੀਆਂ ਲੜਾਈਆਂ ਲਈ ਧਰਮ ਯੁੱਧ ਮੋਰਚਿਆਂ ਦੇ ਵਿੱਚ ਕਦੇ ਸੱਦੇ ਨਹੀਂ ਦਿੱਤੇ ਜਾਂਦੇ ਕਿਸੇ ਨੂੰ, ਉਹ ਉਹਨਾਂ ਨੂੰ ਪਹੁੰਚਣਾ ਚਾਹੀਦਾ ਸੀ। ਕੋਈ ਗੱਲ ਨਹੀਂ, ਅਸੀਂ ਤਾਂ ਹੁਣ ਵੀ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਨੇ, ਦੇਰ ਆਏ ਦਰੁਸਤ ਆਏ। ਜਦੋਂ ਇੱਕ ਭਰਾ ਦੇ ਨਾਲ ਬੀਤਦੀ ਹੋਵੇ, ਲੜਦਾ ਹੋਵੇ, ਨਾਲ ਸਗਾ ਭਰਾ ਹੀ ਖੜਦਾ ਹੁੰਦਾ। ਸਾਡੇ ਭਰਾ ਨੇ, ਉਹ ਆ ਜਾਣਗੇ, ਪਹੁੰਚ ਜਾਣਗੇ, ਆ ਵੀ ਰਹੇ ਨੇ। ਅੱਜ ਕਿਰਪਾ ਸਿੰਘ ਨੱਥੂ ਨੰਗਲ ਤੋਂ ਉਧਰੋਂ ਸਾਡੇ ਕਿਸਾਨ ਬਚਾਓ ਮੋਰਚੇ ਦੇ ਆਗੂ ਨੇ, ਉਹ ਆ ਰਹੇ ਨੇ ਵੱਡੇ ਕਾਫਲੇ ਨਾਲ। ਸਰਦਾਰ ਬਹਿਰੂ ਸਿੰਘ ਆ ਰਹੇ ਨੇ, ਹੋਰ ਜਥੇਬੰਦੀਆਂ ਮਾਝਾ ਸੰਘਰਸ਼ ਕਮੇਟੀ ਤੋਂ ਉਹ ਆ ਰਹੇ ਨੇ, ਸਾਡੀਆਂ ਹੋਰ ਜਥੇਬੰਦੀਆਂ ਦੁਆਬੇ ਦੀਆਂ ਆ ਰਹੀਆਂ ਵੱਡੇ ਕਾਫਲੇ ਲੈ ਕੇ।
ਜੇ ਆਪਾਂ ਗੱਲ ਕਰੀਏ ਤਾਂ ਵੀਹ ਦੇ ਵਿੱਚ ਜਿਵੇਂ ਚੜੂਨੀ ਸਾਹਿਬ ਸੀਗੇ, ਟਿਕੈਤ ਸਾਹਿਬ ਸੀਗੇ, ਲੱਖੋਵਾਲ ਸੀ, ਰਾਜੇਵਾਲ ਸਾਹਿਬ ਸੀ, ਪਰ ਹੁਣ ਜੇ ਗੱਲ ਕਰੀਏ ਪੰਧੇਰ ਤੇ ਡੱਲੇਵਾਲ ਸਾਹਿਬ ਦੋ ਜਿਹੜੇ ਆਗੂ ਮੇਨ ਉਹਨਾਂ ਦੇ ਚੱਲ ਰਹੇ ਕਿ ਮੇਨ ਧਰਨਾ ਸਾਰਾ ਉਹਨਾਂ ਦਾ ਆ, ਤੇ ਬਾਕੀ ਜਿਹੜੀਆਂ ਯੂਨੀਅਨ ਇਹ ਕਹਿ ਰਹੀਆਂ ਕਿ ਸਾਨੂੰ ਤਾਂ ਸੱਦਾ ਹੀ ਨਹੀਂ, ਸਾਨੂੰ ਤਾਂ ਬੁਲਾਵਾ ਹੀ ਨਹੀਂ ਗਿਆ। ਇਸ ਕਰਕੇ ਇਹਨਾਂ ਦੀ ਪੰਧੇਰ ਤੇ ਡੱਲੇਵਾਲ ਜੀ ਦੀ ਸਿਰਫ ਇਹ ਜਿਹੜੀ ਕਾਲ ਸੀ ਉਹਦੇ ਤੇ ਹੀ ਜਿਹੜਾ ਸੰਘਰਸ਼ ਚੱਲ ਰਿਹਾ।
ਦੇਖੋ, ਮੈਂ ਪਹਿਲਾਂ ਵੀ ਇਹਦਾ ਜਵਾਬ ਦੇ ਚੁੱਕਾ ਤੁਹਾਨੂੰ ਵੀ ਧਰਮ ਯੁੱਧ ਮੋਰਚਿਆਂ ਦੇ ਵਿੱਚ ਕਦੇ ਸੱਦੇ ਨਹੀਂ ਲਾਈ ਜਾਂਦੇ। ਜੂਝਣ ਵਾਲੇ ਜਿਹੜੇ ਆਪੇ ਜੂਝਣ ਚੱਲ ਜਾਂਦੇ ਨੇ। ਜਿਹੜੀਆਂ ਸਾਡੇ ਹੋਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਵੀ ਡੱਲੇਵਾਲ ਨੇ ਜਾਂ ਪੰਨੂ ਪੰਧੇਰ ਸਾਹਿਬ ਨੇ ਸਾਨੂੰ ਫੋਨ ਨਹੀਂ ਕੀਤਾ, ਡੱਲੇਵਾਲ ਦੇ ਮੁੰਡੇ ਦਾ ਵਿਆਹ ਆ ਉੱਥੇ, ਪੰਨੂ ਪੰਧੇਰ ਦੇ ਮੁੰਡੇ ਦਾ ਵਿਆਹ ਆ, ਉਹ ਆਪਣੇ ਆਪ ਨੂੰ ਕਿਸਾਨ ਆਗੂ ਨਹੀਂ ਮੰਨਦੇ। ਜਿਹੜੇ ਕਹਿੰਦੇ ਸਾਨੂੰ ਸੱਦਾ ਨਹੀਂ ਲਾਇਆ, ਉਹਨਾਂ ਨੂੰ ਜਾਣਾ ਚਾਹੀਦਾ। ਕਿਉਂ ਨਹੀਂ ਗਏ? ਪਹੁੰਚਣ ਉੱਥੇ। ਜੇ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦਾ, ਜੇ ਤਾਂ ਉਹ ਆਪਣੇ ਆਪ ਨੂੰ ਮੰਨਦੇ ਆ ਕਿਸਾਨੀ ਆਗੂ, ਫੇਰ ਉਹਨਾਂ ਨੂੰ ਬਾਰਡਰਾਂ ਤੇ ਪਹੁੰਚਣਾ ਚਾਹੀਦਾ। ਜੇ ਸਿਆਸੀ ਆਗੂ ਨੇ ਬਾਈ ਬੈਠੇ ਰਹਿਣ ਘਰ, ਫੇਰ ਤਾਂ ਰੌਲਾ ਹੀ ਕੋਈ ਨਹੀਂ। ਦੇਖੋ, ਇੱਕ ਤੁਰਦਾ ਹੁੰਦਾ ਮਗਰ ਕਾਫਲੇ ਤੁਰ ਪੈਂਦੇ ਆ। ਅੱਜ ਉੱਥੇ ਬਾਰਡਰਾਂ ਤੇ ਜਾ ਕੇ ਦੇਖੋ, ਸ਼ੰਭੂ ਬਾਰਡਰ ਤੇ ਪੰਜਾਹ ਹਜ਼ਾਰ ਦਾ ਇਕੱਠ ਹੈ, ਘਨੌਰੀ ਬਾਰਡਰ ਤੇ ਜਾ ਕੇ ਦੇਖੋ ਤੀਹ ਹਜ਼ਾਰ ਦਾ ਇਕੱਠ ਹੈ। ਕਿਹਦਾ ਆ? ਕਿਸਾਨਾਂ ਦਾ ਹੀ ਆ। ਕਿਸਾਨ ਆਪ ਮੁਹਾਰੇ ਤੁਰੇ ਹੋਏ ਨੇ। ਕੋਈ ਗੱਲ ਨਹੀਂ, ਉਹ ਵੀ ਸਾਡੇ, ਲੱਖੋਵਾਲ ਵੀ ਸਾਡੇ ਨੇ, ਰਾਜੇਵਾਲ ਵੀ ਸਾਡੇ ਨੇ, ਜਾਣਗੇ, ਸਾਰੇ ਜਾਣਗੇ। ਉਗਰਾਹਾਂ ਸਾਹਿਬ ਨੇ ਰੇਲਾਂ ਰੋਕੋ ਦਾ ਅੱਜ ਐਲਾਨ ਕਰਤਾ। ਉਧਰ ਟਿਕੈਤ ਸਾਹਿਬ ਨੇ ਕਿਹਾ ਵੀ ਜੇ ਸਾਡੇ ਕਿਸਾਨਾਂ ਦਾ ਇੱਦਾਂ ਅਤਿਆਚਾਰ ਹੋਊਗਾ ਅਸੀਂ ਵੀ ਆਵਾਂਗੇ। ਸਾਰਿਆਂ ਨੇ ਆ ਜਾਣਾ, ਇੱਕ ਦੋ ਦਿਨ ਤੁਸੀਂ ਦੇਖੋ, ਕੱਲ੍ਹ ਦੀ ਕਾਲ ਨਿਭਾਓ, ਸਾਰੇ ਉੱਥੇ ਮਿਲਣਗੇ ਤੁਹਾਨੂੰ।
ਜੇ ਗੱਲ ਕਰੀਏ ਤਾਂ ਸ਼ੰਭੂ ਬਾਰਡਰ ਦੀ ਇਸਮੇਂ ਗੱਲ ਕੀਤੀ ਆ, ਤੇ ਬੈਰੀਕੇਡਰ ਬੜੇ ਲੱਗੇ ਹੋਏ ਨੇ, ਬੜਾ ਡਰੋਨ ਦੇ ਨਾਲ ਜਿਹੜੇ ਆ ਅਥਰੂ ਗੈਸ ਸਿੱਟੇ ਨੇ, ਪਲਾਸਟਿਕ ਦੀਆਂ ਗੋਲੀਆਂ ਵੀ ਚੱਲ ਰਹੀਆਂ, ਰੌਂਦ ਕਾਫੀ ਜਿਹੜੇ ਆ ਜ਼ਖਮੀ ਬਹੁਤ ਹੋਏ ਨੇ। ਕਿੰਨੇ ਕੁ ਜਿਹੜੀ ਹੁਣ ਸਕਸੈਸ ਹੋਏ ਆ ਤੁਸੀਂ ਜਿਹੜੇ ਬੈਰੀਕੇਡਰ ਤੋੜਨ ਨੂੰ ਜਾਂ ਅੱਗੇ ਵਧਣ ਨੂੰ, ਜਾਂ ਹਾਲੇ ਉੱਥੇ ਬ੍ਰੇਕ ਲੱਗੀ ਹੋਈ ਆ?
ਮੈਂ ਸਕਸੈਸ ਦੀ ਤੁਹਾਨੂੰ ਦੱਸਦਾ, ਤੁਸੀਂ ਅੱਵਲ ਤਾਂ ਸੋਸ਼ਲ ਮੀਡੀਆ ਤੇ ਦੇਖ ਲਿਆ ਹੋਣਾ। ਸਾਡੇ ਮਹਾਰਾਜ ਦੇ ਟਾਈਮ ਤੋਂ ਜਿੱਦਾਂ ਉਹ ਸੀਗਾ ਵੀ ਚਿੜੀ ਬਾਜ ਨਾਲ ਲੜਦੀ ਪੀ ਕੇ ਅੰਮ੍ਰਿਤ ਬਾਟੇ ਦਾ, ਸਾਡੇ ਯੋਧਿਆਂ ਨੇ, ਸਾਡੇ ਨੌਜਵਾਨਾਂ ਨੇ ਪੰਜਾਂ ਰੁਪਏ ਦੇ ਪਤੰਗ ਨਾਲ ਉਹਨਾਂ ਦਾ ਪੱਚੀ ਲੱਖ ਦਾ ਡਰੋਨ ਥੱਲੇ ਸਿੱਟਤਾ, ਪਤੰਗ ਦੇ ਨਾਲ ਡਰੋਨ ਥੱਲੇ ਲਾਤਾ ਉਹਨੂੰ। ਉਹਨੂੰ ਕੀ ਕਹੋਗੇ? ਉਹ ਮਹਾਰਾਜ ਦੀ ਕਿਰਪਾ ਆ, ਉਹ ਤੇ ਸਾਡੇ ਯੋਧਿਆਂ ਨੂੰ ਬਲ ਮਿਲਿਆ ਆ। ਜਿਹੜੇ ਵੀ ਉੱਧਰੋਂ ਗੋਲੇ ਸਿੱਟਦੇ ਆ, ਨੌਜਵਾਨ ਸਾਡੇ ਕੈਚ ਕਰਕੇ ਦੁਬਾਰਾ ਫੇਰ ਉੱਧਰ ਸਿੱਟਦੇ ਆ। ਡੰਡਿਆਂ ਦੇ ਨਾਲ ਉਹਨਾਂ ਨੇ, ਜਿੱਦਾਂ ਕ੍ਰਿਕਟ ਦੇ ਆਪਾਂ ਮੈਚ ਦੇਖਦੇ ਆ ਟੀਵੀ 'ਚ, ਉਹ ਉੱਧਰੋਂ ਬਾਲ ਮਾਰਦੇ, ਇੱਧਰੋਂ ਡੰਡੇ ਨਾਲ ਚੱਕ ਕੇ ਚੱਲ ਉੱਧਰ, ਬੋਰੀਆਂ ਦੇ ਨਾਲ ਉੱਤੇ ਥੱਲੇ ਲੱਪ ਦਿੰਦੇ ਆ ਉਹਨਾਂ ਨੂੰ, ਲੰਮਾ ਪਾ ਦਿੰਦੇ ਆ। ਸਾਡੇ ਨੌਜਵਾਨਾਂ 'ਚ ਬਹੁਤ ਬਲ ਹੈ। ਮੈਂ ਮੋਦੀ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਇਹ ਤੇਰੇ ਦੇਸ਼ ਦੇ ਕਿਸਾਨ ਨੇ, ਇਹ ਤੇਰੇ ਹੀ ਆ, ਇਹ ਕੋਈ ਪਾਕਿਸਤਾਨ ਤੋਂ ਨਹੀਂ ਆਏ, ਇਹ ਕੋਈ ਜੰਮੂ ਕਸ਼ਮੀਰ ਤੋਂ ਨਹੀਂ ਆਏ। ਹਾਂ, ਜੇ ਤੂੰ ਇਹਨਾਂ ਨੂੰ ਅਲੱਗ ਚਾਹੁੰਦਾ ਫਿਰ ਸਾਨੂੰ ਦੇ, ਹਰਿਆਣਾ ਵੀ ਸਾਡਾ ਹੀ ਆ ਸਾਰਾ, ਉਧਰ ਰਾਜਸਥਾਨ ਵੀ ਅੱਧਾ ਸਾਡਾ ਹੀ ਆ, ਉੱਥੇ ਤੱਕ ਪੱਕੀਆਂ ਕੰਧਾਂ ਕਰ ਦੇਵੇ, ਸਾਨੂੰ ਪੰਜਾਬ ਸਾਡਾ ਦੇ ਦੇਵੇ, ਵੱਖਰੇ ਅਖਤਿਆਰ ਦੇ ਦੇਵੇ ਸਾਡੇ, ਅਸੀਂ ਕਰ ਲਾਂਗੇ। ਜੇ ਮਤਲਬ ਸਾਨੂੰ ਵੱਖਰਾ ਕਰਨਾ ਚਾਹੁੰਦਾ ਕਰੇ, ਚੰਗੀ ਤਰ੍ਹਾਂ ਕਰੇ।
ਪਰ ਭਾਜਪਾ ਤਾਂ ਇਹ ਵੀ ਕਹਿ ਰਹੀ ਕਿ ਮੋਹਰੇ ਮਈ ਦੇ ਇਲੈਕਸ਼ਨ ਆ ਰਹੇ ਨੇ, ਐਮਪੀ ਦੇ ਇਲੈਕਸ਼ਨ ਨੇ, ਕੁਝ ਜਿਹੜੀਆਂ ਆਗੂ ਨੇ ਇਹ ਸਿਰਫ ਰਾਜਨੀਤੀ ਗੇਮ ਖੇਡ ਰਹੀਆਂ ਨੇ। ਇਹ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ 'ਚ ਰਾਜਨੀਤੀ ਕਾਹਦੀ ਆ ਜੀ? ਜਦੋਂ ਆਪਾਂ ਕੋਈ ਸਰਕਾਰੀ ਜੌਬ ਕਰਦੇ ਆ, ਕੋਈ ਵੀ ਆ, ਕੋਈ ਫੌਜ ਚੋਂ ਰਿਟਾਇਰ ਹੁੰਦਾ, ਕੋਈ ਹੋਰ ਪੁਲਿਸ ਚੋਂ ਰਿਟਾਇਰ ਹੁੰਦਾ, ਕਿਸੇ ਕੋਈ ਮਾਸਟਰ ਟੀਚਰ ਰਿਟਾਇਰ ਹੁੰਦਾ, ਉਹਨੂੰ ਸੱਠ ਸਾਲ ਤੋਂ ਬਾਅਦ ਪੈਨਸ਼ਨ ਮਿਲਦੀ ਕਿ ਨਹੀਂ ਮਿਲਦੀ? ਸਾਡੀਆਂ ਜਾਇਜ਼ ਮੰਗਾਂ, ਅਸੀਂ ਵੀ ਕਹਿੰਦੇ ਆ ਕਿਸਾਨ ਆ, ਸਵੇਰ ਤੋਂ ਚਾਰ ਵਜੇ ਤੋਂ ਉੱਠ ਕੇ ਰਾਤ ਦੇ ਗਿਆਰਾਂ ਵਜੇ ਤੱਕ ਸਿਰ 'ਚ ਧੂੜਾ ਪਵਾਉਂਦਾ, ਆਪਣੇ ਨਹਾਉਣ ਦਾ ਟਾਈਮ ਵੀ ਨਹੀਂ ਮਿਲਦਾ। ਬੁਢਾਪੇ 'ਚ ਇਹਨੂੰ ਪੈਨਸ਼ਨ ਦਾ ਹੱਕ ਹੈਗਾ ਕਿ ਨਹੀਂ ਹੈਗਾ? ਵਾਧੂ ਇਹਨਾਂ ਤੋਂ ਕੀ ਮੰਗ ਲਿਆ? ਅਸੀਂ ਆਪਣੀ ਐਮਐਸਪੀ ਮੰਗ ਰਹੇ ਹਾਂ, ਸਵਾਮੀਨਾਥਨ ਦੀ ਰਿਪੋਰਟ ਜਿਹੜੀ ਇਹਨਾਂ ਨੇ ਸੀ ਟੂ ਪਲੱਸ ਦੇ ਮੁਤਾਬਕ ਅਸੀਂ ਉਹ ਮੰਗ ਰਹੇ ਹਾਂ। ਵਾਧੂ ਤਾਂ ਮੰਗਦੇ ਕੁਛ ਨਹੀਂ, ਸਾਡੇ ਆਪਣੇ ਕਿਸਾਨਾਂ ਦਾ ਇਨਸਾਫ ਮੰਗਦੇ ਹਾਂ। ਛੇ ਸੌ ਕਿਸਾਨਾਂ ਦੇ ਪਰਚਾ ਹੋਇਆ ਹਰਿਆਣੇ ਦੇ ਵਿੱਚ ਪਹਿਲੇ ਅੰਦੋਲਨ ਵੇਲੇ, ਉਦੋਂ ਨਹੀਂ ਇਹਨਾਂ ਨੇ ਰੱਦ ਕੀਤੇ, ਇਹ ਲਿਖਤੀ ਕਰਕੇ ਕਿਸਾਨਾਂ ਮੁੱਕਰ ਗਏ। ਮੁੱਕਰਨ 'ਚ ਮਾਹਰ ਆ, ਬਹੁਤ ਜ਼ਿਆਦਾ ਮਾਹਰ ਆ ਮੋਦੀ ਸਰਕਾਰ, BJP ਆ ਜਿਹੜੀ। ਜੇ ਕੋਈ ਪਿਆਰ ਨਾਲ ਨਹੀਂ ਮੰਨਦਾ ਤਾਂ ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਆ, ਜੇ ਕੋਈ BJP 'ਚ ਰਲ ਜਾਂਦਾ ਉਹਦੇ ਸਾਰੇ ਪਰਚੇ ਰੱਦ। ਸਾਨੂੰ ਹਰਿਆਣੇ ਦੇ ਕਿਸਾਨਾਂ ਨੇ ਆਪ ਕਿਹਾ ਬਈ ਪ੍ਰਧਾਨ ਜੀ, ਜਾਂ ਤਾਂ ਅੰਦੋਲਨ ਕਰ ਲਓ, ਸਾਡੇ ਪਰਚੇ ਰੱਦ ਇਦਾਂ ਕਰਾ ਦਿਓ, ਨਹੀਂ ਤਾਂ ਸਾਨੂੰ ਮਜਬੂਰਨ BJP 'ਚ ਰਲਣਾ ਪਊਗਾ। ਫਿਰ ਸਾਰੇ ਪਰਚੇ ਖਤਮ, ਫੇਰ ਕਿੱਦਾਂ ਖਤਮ ਹੋ ਜਾਂਦੇ ਆ ਜੀ? ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟਹਿਣੀ ਨੇ, ਤੁਸੀਂ ਸਾਰਿਆਂ ਨੇ ਦੇਖਿਆ, ਇਹਨਾਂ ਦਾ ਕੇਂਦਰੀ ਮੰਤਰੀ ਆ ਉਹ, ਗੱਡੀ ਦੇ ਨਾਲ ਸਾਡੇ ਕਿਸਾਨ ਬੈਠੇ ਦਰੜ ਤੇ ਉਹਨੇ, ਉੱਤੇ ਕੋਈ ਪਰਚਾ ਨਹੀਂ, ਉਹਦੀ ਕੋਈ ਅਰੈਸਟ ਨਹੀਂ, ਕੋਈ ਮੰਤਰੀ ਮੰਡਲ ਨਹੀਂ ਖੋਇਆ। ਇੱਥੇ ਆਪਾਂ ਖੜੇ, ਸਾਡੇ ਕੋਲ ਇੱਕ ਇੱਥੇ ਪਰਸਨ ਦੇ ਆਪਾਂ ਚਪੇੜ ਵੀ ਮਾਰ ਦਈਏ, ਨਾਲੇ ਸੱਤ ਇਕਵੰਜਾ ਲਾ ਕੇ ਆਪਾਂ ਨੂੰ ਥਾਣੇ 'ਚ ਡੱਕਦੇ ਕਿ ਨਹੀਂ ਡੱਕਦੇ? ਉਹਨਾਂ ਦੇ ਕਾਨੂੰਨ ਕਿਉਂ ਨਹੀਂ ਜੀ? ਇਹ ਦੇਖੋ, ਇਹ ਜਿਹੜਾ ਜਿੱਦਾਂ ਕਹਿੰਦੇ ਹੁੰਦੇ ਆ ਜਿਸਕੀ ਬੈਂਸ ਉਸੀ ਕਾ ਸੋਟਾ, ਹਨਾ, ਇਹ ਉਹ ਗੱਲ ਹੋ ਰਹੀ ਆ। ਸੋਟਾ ਵੀ ਉਹਨਾਂ ਦੇ ਹੀ ਆ, ਬੈਂਸਾਂ ਵੀ ਉਹਨਾਂ ਦੇ ਹੀ ਆ, ਮਾਰੀ ਜਾਂਦੇ ਆ। ਪਰ ਅਸੀਂ ਹਾਰਨ ਵਾਲੇ ਨਹੀਂ, ਜਿੰਨਾ ਮਰਜ਼ੀ ਅਤਿਆਚਾਰ ਕਰ ਲੈਣ ਉੱਤੇ। ਚੜ੍ਹਦੀ ਕਲਾ 'ਚ ਆ ਮੋਰਚਾ, ਨੌਜਵਾਨ ਸਾਡੇ ਚੜ੍ਹਦੀ ਕਲਾ ਚੜ੍ਹਦੀ ਕਲਾ 'ਚ ਰਹਿਣਗੇ।
ਕਿੰਨੀ ਲੰਬੀ ਤਿਆਰੀ ਕਰਕੇ ਗਏ? ਜਿਵੇਂ ਅੱਗੇ ਸਾਲ ਦੇ ਸਾਲ ਡੇਢ ਸਾਲ ਮੋਰਚਾ ਚੱਲਿਆ, ਹੁਣ ਕਿੰਨੀ ਤਿਆਰੀ ਹੈ? ਪਹਿਲੇ ਪਲਾਨਿੰਗ ਕੀ ਆ?
ਤਿਆਰੀ ਪਹਿਲਾਂ ਵਾਂਗੂ ਹੀ ਆ ਜੀ, ਪਹਿਲਾਂ ਵਾਂਗੂ ਹੀ ਆਪਣੇ ਛੇ ਛੇ ਮਹੀਨੇ ਦਾ ਰਾਸ਼ਨ ਨਾਲ ਲੈ ਗਏ ਆ ਜੀ। ਮੈਂ ਤੁਹਾਨੂੰ ਹੋਰ ਗੱਲ ਉੱਤੇ ਦੱਸਾਂ ਜੀ, ਅਸੀਂ ਜਾ ਕੇ ਬੈਠੇ ਤਾਂ ਇੱਕ ਸਾਡਾ ਭਰਾ, ਅਸੀਂ ਜਾਣਦੇ ਨਹੀਂ ਉਹਨੂੰ, ਉਹ ਚਾਹ ਲੈ ਆ ਜੀ, ਚਾਹ ਛਕੋ। ਚਾਹ ਨਾ ਮੈਂ ਪੀਂਦਾ ਨਾ ਰਾਏ ਸਾਹਿਬ ਪੀਂਦੇ ਆ, ਪਹਿਲਾਂ ਤੋਂ ਹੀ ਨਹੀਂ ਪੀਂਦੇ ਹਨਾ। ਤੇ ਉਹ ਬੰਦਾ ਰਾਜਪੁਰੇ ਦਾ ਸ਼ਾਇਦ ਕਿਤੇ ਘਰੋਂ ਜਾ ਕੇ ਦੁੱਧ ਲੈ ਕੇ ਆਇਆ, ਆਓ ਪ੍ਰਧਾਨ ਜੀ ਦੁੱਧ ਛਕੋ। ਉਹਨਾਂ ਨੇ ਹੱਥਾਂ ਤੇ ਚੱਕਿਆ ਹੋਇਆ ਸਾਨੂੰ। ਰਾਤੀ ਬਾਰਾਂ ਵਜੇ ਮੈਨੂੰ ਮਜਬੂਰਨ ਪਿੰਡ ਨੂੰ ਆਉਣਾ ਪਿਆ, ਇੱਕ ਦੋ ਘਰ ਸੀਗੇ ਪਿੰਡ ਹਨਾ, ਤਾਂ ਉਹ ਨਹੀਂ ਕਹਿੰਦੇ ਘਰੇ ਨਹੀਂ ਜਾਣਾ, ਸਾਕੋ ਸੋਮੋ, ਹੱਥਾਂ ਤੇ ਚੱਕਿਆ ਹੋਇਆ ਉਹਨਾਂ ਨੂੰ। ਤੇ ਕਿਸਾਨਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ ਅਪੀਲ ਕਰਦਾ, ਸਾਰੇ ਆਗੂਆਂ ਨੂੰ ਅਪੀਲ ਕਰਦਾ, ਵੇ ਮੇਰੇ ਭਰਾ, ਛੱਡੋ ਆਪਸੀ ਜੋ ਤੁਹਾਡੀਆਂ ਰੰਜਿਸ਼ਾਂ ਆ, ਬਾਅਦ ਚ ਕੱਢ ਲਿਓ, ਬਹੁਤ ਟਾਈਮ ਆ। ਆਪਾਂ ਇੱਥੇ ਬੰਨੇ ਦੀ ਖਾਤਰ ਵੀ ਲੜੇ ਹੀ ਪਈਦਾ, ਬਾਅਦ ਚ ਲੜ ਲਿਓ ਆਪਸੀ, ਉੱਥੇ ਇਕੱਠੇ ਚਲੋ ਤਾਂ ਮੋਦੀ ਸਰਕਾਰ ਨੂੰ ਢਾਈਏ। ਜੇ ਉਹ ਮੁੜ ਕੇ ਇੱਥੇ ਆ ਗਏ ਤੇ ਨਾ ਸਾਡੇ ਪੱਲੇ ਆ ਖੱਤੇ ਰਹਿਣੇ ਆ, ਨਾ ਟਰੈਕਟਰ ਰਹਿਣੇ ਆ, ਨਾ ਗੱਡੀਆਂ ਰਹਿਣੀਆਂ। ਟਿਫਨ ਚੱਕ ਕੇ ਕਾਰਖਾਨਿਆਂ 'ਚ ਜਾਣਾ ਪੈਣਾ। ਜੇ ਤਾਂ ਇਦਾਂ ਕਰਾਉਣੀ ਆ ਫਿਰ ਤਾਂ ਘਰੇ ਬੈਠੇ ਰਹੋ। ਜੇ ਆਪਣੇ ਹੱਕ ਲੈਣੇ ਆ, ਆਪਣੇ ਪੁਰਖਿਆਂ ਦੀ ਜਾਇਦਾਦ ਬਚਾਉਣੀ ਆ, ਫੇਰ ਬਾਰਡਰਾਂ ਤੇ ਚੱਲੋ।
ਪਰ ਇੱਕ ਪਾਸੇ ਕਿਸਾਨ ਕਹਿ ਰਿਹਾ ਕਿ ਪੁਰਖਿਆਂ ਦੀ ਜਾਇਦਾਦ ਬਚਾਈ ਜਾਵੇ, ਜ਼ਮੀਨ ਨੂੰ ਬਚਾਇਆ ਜਾਵੇ, ਪਰ ਦੂਜੇ ਪਾਸੇ ਉਹੀ ਕਿਸਾਨ ਜ਼ਮੀਨ ਵੇਚ ਕੇ ਆਪਣੇ ਜਿਹੜੀ ਆ ਬੱਚਿਆਂ ਦੀ ਇਹਨਾਂ ਦੀ ਜੰਗ ਲੜ ਰਿਹਾ, ਉਹ ਵਿਦੇਸ਼ਾਂ ਨੂੰ ਭੇਜ ਰਿਹਾ। ਇਹਦਾ ਕਾਰਨ ਇਹ ਤੇ ਵੀ ਨੱਥ ਹੋਣੀ ਚਾਹੀਦੀ ਹੈ ਕਿ ਕਿਸਾਨ ਆਪਣੇ ਬੱਚੇ ਨੂੰ ਐਗਰੀਕਲਚਰ ਲਾਵੇ, ਨਾ ਕਿ ਬਾਹਰ ਜਾਵੇ। ਜ਼ਮੀਨਾਂ ਵੇਚ ਵੇਚ ਕੇ ਅਸੀਂ ਬਾਹਰ ਬੱਚੇ ਭੇਜ ਰਹੇ ਹਾਂ, ਫਿਰ ਕਿਹਦੀ ਲੜਾਈ ਹੈ? ਯੂਥ ਦੀ ਲੜਾਈ ਤਾਂ ਹੈ ਹੀ ਨਹੀਂ।
ਨਹੀਂ ਦੇਖੋ, ਉਹ ਵੀ ਸੱਚੇ ਆ, ਇੱਥੇ ਸਿਸਟਮ ਹੀ ਨਹੀਂ ਸਹੀ। ਹੁਣ ਹਰ ਇੱਕ ਦੇ ਇੱਕ ਇੱਕ ਬੱਚਾ ਆ, ਇੱਕ ਇੱਕ ਬੇਟਾ ਆ। ਉੱਥੇ ਹੁਣ ਉਹ ਸਾਡੇ ਪੀਸਫੁਲੀ ਪ੍ਰੋਟੈਸਟ ਚੱਲਦਾ, ਉਧਰੋਂ ਕੋਈ ਗੋਲੀਆਂ ਦਾਗੀ ਜਾਂਦਾ, ਕੋਈ ਗੋਲੇ ਸਿੱਟੀ ਜਾਂਦਾ, ਕਿਸੇ ਦੇ ਗੋਲੀ ਇੱਥੇ ਲੱਗਦੀ ਆ, ਕਿਸੇ ਦੇ ਛਾਤੀ ਪਾਟ ਗਈ, ਕਿਸੇ ਦੇ ਲੱਤ ਪਾਟ ਗਈ, ਇੱਕ ਬਜ਼ੁਰਗ ਦੀਆਂ ਨਲਾਂ ਪਾਟ ਗਈਆਂ। ਉਹ ਨੌਜਵਾਨੀ ਦੇਖ ਕੇ ਕਹਿੰਦੇ ਇੱਥੇ ਰਹਿ ਕੇ ਕਰਨਾ ਕੀ ਆ, ਸਾਨੂੰ ਸਾਡੇ ਘਰ 'ਚ ਸਾਡੇ ਡਾਂਗ ਫੇਰ ਰਹੀ ਆ। ਸਰਕਾਰਾਂ ਤੋਂ ਅੱਕੇ ਹੋਏ, ਸਰਕਾਰਾਂ ਤੋਂ ਅੱਕੇ ਹੋਏ ਜਾ ਰਹੇ ਆ। ਸਾਡੇ ਸਾਡੇ ਆਪਣੇ ਪੁਰਖਿਆਂ ਦੀ ਜ਼ਮੀਨ ਤੋਂ ਅੱਕੇ ਨਹੀਂ ਚੱਲੇ, ਇਹਨਾਂ ਤੋਂ ਅੱਕੇ ਹੋਏ ਜਾ ਰਹੇ ਆ। ਮੈਂ ਸ਼ਰਤ ਨਾਲ ਕਹਿੰਦਾ, ਸਾਨੂੰ ਫਸਲਾਂ ਤੇ ਦੇਣ ਐਮਐਸਪੀ ਲਾਗੂ ਕਰਨ, ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਸਾਨੂੰ ਪ੍ਰਾਈਜ਼ ਮਿਲੇ ਉਹਨਾਂ ਦਾ। ਇੱਕ ਵੀ ਸਾਡਾ ਨੌਜਵਾਨ ਬਾਹਰ ਚੱਲ ਗਿਆ ਤਾਂ ਅਸੀਂ ਦੇਣਦਾਰ ਹੋਵਾਂਗੇ।
ਇਹ ਤੁਸੀਂ ਕੀ ਮੰਨਦੇ ਹੋ ਵੀ ਜਿਹੜੀ ਇਹ ਸੰਘਰਸ਼ ਆ, ਇਹ ਸਰਕਾਰ ਭਾਜਪਾ ਵੱਲੋਂ ਕਿਸਾਨ ਤੇ ਜਵਾਨ ਦੇ ਵਿੱਚ ਲੜਾਈ ਹੈ, ਸਰਕਾਰਾਂ ਦੀ ਆਪਸੀ ਰੰਜਿਸ਼ ਹੈ, ਜਾਂ ਇਹ ਜੋ ਵਾਕਿਆ ਹੀ ਜਿਹੜੀਆਂ ਮੰਗਾਂ ਜਿਹੜੀਆਂ ਇਹ ਤੇ ਭਾਜਪਾ ਨੂੰ ਵਿਚਾਰ ਕਰਨਾ ਚਾਹੀਦਾ ਆ?
ਮੋਦੀ ਸਰਕਾਰ ਜਿਹੜੀ ਆ ਨਾ, ਇਹ ਸਿਰਫ ਧੱਕਾ ਕਰਦੀ ਆ। ਮੋਦੀ ਸਰਕਾਰ ਜਿਹੜੀ ਆ ਨਾ, ਪੂਰਾ ਸਾਨੂੰ ਫਸਲਾਂ ਦਾ ਮੁੱਲ ਨਹੀਂ ਦਿੰਦੇ, ਐਮਐਸਪੀ ਨਹੀਂ ਦਿੰਦੇ। ਤਾਂ ਪਹਿਲਾਂ ਉੱਥੋਂ ਕਿਸਾਨਾਂ ਨੇ ਦੋ ਸਾਲ ਮੋਰਚਾ ਲਾਇਆ ਦਿੱਲੀ ਦੇ ਬਰੂਹਾਂ ਤੇ, ਤੇ ਇਸ ਕਰਕੇ ਉਹ ਮੰਨ ਗਿਆ ਸੀ, ਕਹਿੰਦਾ ਮੇਰੀ ਗਲਤੀ ਆ, ਮੈਂ ਇਹ ਲਾਗੂ ਕਰੂੰਗਾ। ਉਹਨੇ ਲਾਗੂ ਨਹੀਂ ਕੀਤੀ, ਫਿਰ ਮਜਬੂਰਨ ਆਪਣੇ ਕਿਸਾਨਾਂ ਨੂੰ ਫਿਰ ਦੁਬਾਰਾ ਸੰਘਰਸ਼ ਤੇਜ਼ ਕਰਨਾ ਪਿਆ।
ਸਾਡੇ ਨਾਲ ਰਿਸ਼ਪਾਲ ਲੱਗਦੇ। ਰਿਸ਼ਪਾਲ ਜੀ, ਲੱਗਦਾ ਵੀ ਇਹ ਜੰਗ ਜਿਹੜੀ ਆ ਜੈ ਜਵਾਨ ਜੈ ਕਿਸਾਨ ਦੇ ਵਿੱਚ ਵੈਸੇ ਬਣ ਗਈ ਹੈ ਹੁਣ? ਜਿਹੜੀ ਅੱਗੇ ਪਾਸੇ ਜਵਾਨ ਹੈ ਉਹ ਵੀ ਆਪਣੇ ਨੇ, ਕਿਸਾਨ ਵੀ ਆਪਣੇ ਨੇ।
ਕਤਲ ਕੀਤਾ ਤੇ ਇਹ ਸਰਕਾਰਾਂ ਵੀ ਉਸੇ ਕੁਰਸੀ ਤੇ ਬੈਠੀਆਂ, ਪਰ ਇਹ ਜਿਹੜਾ ਪੰਥ ਖਾਲਸਾ ਗੁਰੂ ਸਾਹਿਬ ਨੇ ਸਾਜਿਆ ਹੋਇਆ, ਤਲਵਾਰ ਖੰਡੇ ਦੀ ਧਾਰ ਚੋਂ ਤਿਆਰ ਕੀਤਾ, ਇਹਨੂੰ ਕਦੇ ਵੀ ਜਦੋਂ ਕਹਿੰਦੇ ਨਾ ਕਿਤੇ ਵੀ ਸਿੱਖ ਖਤਮ ਕਰ ਦਿੱਤੇ ਆ, ਇਹ ਖਾਲਸਾ ਖਤਮ ਕਰ ਚੁੱਕੇ ਇਹਨਾਂ ਲੋਕਾਂ ਨੂੰ, ਉਦੋਂ ਹੀ ਬੋਤਾ ਸਿੰਘ ਤੇ ਗਰਜਾ ਸਿੰਘ ਦੋ ਖੜੇ ਹੋ ਗਏ ਸੀ ਤੇ ਉਦੋਂ ਟੂਲ ਪਲਾਜ਼ੇ ਲਾਤੇ ਸੀ ਉਹਨਾਂ ਨੇ ਵੀ। ਇਹ ਕਿਤੇ ਸਰਕਾਰਾਂ ਮੇ ਕੌਮਾਂ ਮਿਟਣ ਵਾਲੀਆਂ ਨਹੀਂ ਹੈਗੀਆਂ। ਇਹ ਸਰਕਾਰਾਂ ਕਈ ਆਈਆਂ, ਕਈ ਚਲੇ ਗਏ, ਇਹਨਾਂ ਇਹਨੇ ਆਈ ਜਾਈ ਜਾਣਾ, ਇਹਨਾਂ ਦਾ ਕੋਈ ਦੀਨ ਨਹੀਂ, ਕੋਈ ਮਜ਼ਹਬ ਨਹੀਂ ਹੁੰਦਾ। ਜਦੋਂ ਸਾਡੇ ਕੋਲ ਆਉਂਦੇ ਉਹ ਸਾਡੇ ਕੋਲ ਬਹੁਤ ਕੁਝ ਸਾਨੂੰ ਜੁਗਲੇ ਦੱਸਦੇ ਆ, ਬਾਅਦ ਵਿੱਚ ਜਾ ਕੇ ਉਹ ਸਾਡੇ ਤੇ ਉਲਟ ਹੁੰਦੇ ਆ। ਇਹਨਾਂ ਸਰਕਾਰਾਂ ਦਾ ਕੋਈ ਐਡਾ ਉਪਾਅ ਨਹੀਂ ਹੈ ਜਿੰਨਾ ਕਿ ਮਤਲਬ ਸਾਡੀ ਜਿਹੜੀ ਕੌਮ ਆ, ਪਬਲਿਕ ਆ, ਇਹ ਬਖਸ਼ ਹੈ ਇਹਨਾਂ ਉੱਤੇ ਮਾਲਕ ਦੀ, ਇਹਨਾਂ ਦੇ ਹੱਥ ਕਿਰਪਾ ਮਾਲਕ ਦਾ ਹੱਥ ਆ।
ਕਿੱਥੇ ਇੱਕ ਪਾਸੇ ਸਰਕਾਰ ਖੜੀ ਹੋਵੇ, ਇੱਕ ਪਾਸੇ ਬੰਦਿਆਂ ਨੂੰ ਤਿੰਨ ਦਿਨ ਹੋ ਗਏ ਜੰਗ ਲੜਦਿਆਂ ਨੂੰ। ਕਿਸੇ ਬੰਦੇ ਦੇ ਮਨ ਤੇ ਮਾੜੀ ਵੀ ਇਹ ਗੱਲ ਦਾ ਗਿਲਾ ਨਹੀਂ ਹੈ ਵੀ ਸਾਡੇ ਨਾਲ ਸਰਕਾਰ ਧੱਕਾ ਕਰਦੀ। ਕਿਉਂ ਧੱਕੇ ਸਾਡੇ ਨਾਲ ਹੁੰਦੇ ਆਏ, ਅੱਜ ਤੋਂ ਨਹੀਂ, ਜਦ ਤੋਂ ਪੰਥ ਖਾਲਸਾ ਸੱਜਿਆ ਜਦ ਤੋਂ ਸਾਡੇ ਨਾਲ ਜ਼ੁਲਮ ਹੁੰਦੇ ਆਏ, ਅਸੀਂ ਜ਼ੁਲਮ ਸਹਿਣ ਜਾਣਦੇ ਹਾਂ।
ਪ੍ਰਧਾਨ ਜੀ, ਜੇ ਹੁਣ ਸਹਿਮਤੀ ਨਾ ਬਣੀ ਤਾਂ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ?
ਅਗਲੀ ਜਾਵਾਂਗੇ ਦਿੱਲੀ ਜੀ, ਸਿੰਘੂ ਬਾਰਡਰ ਤੇ ਫੇਰ ਸਿੰਘ ਗੱਜਣਗੇ, ਪਹੁੰਚਾਂਗੇ ਉੱਥੇ। ਜਿਹੜੀ ਗੱਲ ਤੁਸੀਂ ਕੀਤੀ ਲਾਦੀਆਂ ਸਾਹਿਬ ਨਾਲ ਬਈ ਮੀਟਿੰਗ, ਬਿਲਕੁਲ ਅਸੀਂ ਤਾਂ ਇਹ ਕਹਿੰਦੇ ਮੀਟਿੰਗ ਵੀ ਨਾ ਬੁਲਾਉਣ, ਕੋਈ ਲੋੜ ਨਹੀਂ ਮੀਟਿੰਗ ਬੁਲਾਉਣ ਦੀ, ਬੈਠੇ ਐਲਾਨ ਕਰ ਦੇਣ ਬਈ ਤੁਹਾਡੀਆਂ ਮੰਗਾਂ ਪੂਰੀਆਂ, ਐਮਐਸਪੀ ਤੇ ਤੁਹਾਨੂੰ ਲਿਖਤ ਗਰੰਟੀ ਦੇ ਦਿੰਨੇ ਆ, ਕਮੇਟੀ ਗਠਿਤ ਕਰ ਦਿੰਨੇ ਆ। ਮੈਂ ਇਹ ਵੀ ਕਹਿ ਦਿੰਦਾ ਕਮੇਟੀ ਗਠਿਤ ਕਰ ਦੇਣ, ਲਿਖਤ ਦੇਣ ਸਾਨੂੰ, ਸਮਾਂ ਉਹਦਾ ਬੌਂਡ ਕਰਨ, ਅਸੀਂ ਮੋੜ ਲਾਂਗੇ ਆਪਣੇ ਕਾਫਲੇ।
ਨਹੀਂ, ਪਰ ਅਰਜੁਨ ਮੁੰਡਾ ਤਾਂ ਇਹ ਵੀ ਕਹਿ ਰਿਹਾ ਵੀ ਜਿਹੜੀ ਐਮਐਸਪੀ ਦੀ ਗੱਲ ਕਰਦੇ ਨੇ ਉਹ, ਪਰ ਇੰਨਾ ਸੌਖਾ ਨਹੀਂ ਜਿੰਨਾ ਛੇਤੀ ਕਿਸਾਨ ਕਹਿ ਰਿਹਾ, ਉਹਨੂੰ ਟਾਈਮ ਲੱਗੂਗਾ। ਕਿਆ ਕਿਸਾਨ ਸਹਿਮਤੀ ਦਊਗੇ ਵੀ ਟਾਈਮ ਲੱਗ ਜਾਏ, ਇਸ ਚੀਜ਼ ਨੂੰ ਮੰਨਣ ਮੰਨਣ ਨੂੰ ਤਿਆਰ ਹੋਣਗੇ ਕਿਸਾਨ?
ਨਹੀਂ, ਮੈਂ ਮੈਂ ਪਹਿਲਾਂ ਕਹਿ ਚੁੱਕਾ ਤੁਹਾਡੇ ਮਾਧਿਅਮ ਰਾਹੀਂ, ਟਾਈਮ ਬਾਉਂਡ ਕਰ ਦੇਣ, ਅਸੀਂ ਤਿਆਰ ਹਾਂ। ਅਸੀਂ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਨੌਜਵਾਨ ਉੱਥੇ ਸ਼ਹੀਦੀਆਂ ਦੇਣ, ਨੌਜਵਾਨ ਉੱਥੇ ਗੋਲੀਆਂ ਖਾਣ ਇਹਨਾਂ ਦੀਆਂ, ਨੌਜਵਾਨ ਉੱਥੇ ਸੜਕਾਂ ਤੇ ਰੋਲਣ। ਅਸੀਂ ਪੁੱਤ ਰੋਡਾਂ ਤੇ ਰੋਣ ਲਈ ਨਹੀਂ ਜੰਮੇ ਹੋ, ਅਸੀਂ ਪਾਲਣ ਪੋਸ਼ਣ ਦੇਖੋ, ਅਸੀਂ ਅੱਜ ਬੱਚੇ ਪਾਲੇ, ਕੱਲ੍ਹ ਨੂੰ ਆ ਹੁਣ ਬਜ਼ੁਰਗਾਂ ਨੂੰ ਉਹਨਾਂ ਦੀ ਲੋੜ ਆ, ਸਖਤ ਲੋੜ ਆ। ਉੱਥੇ ਉਹ ਜਾ ਕੇ ਦੇਖੋ ਮੰਜ਼ਰ ਕੀ ਆ। ਮੈਂ ਪਹਿਲਾਂ ਵੀ ਕਿਹਾ, ਸਾਡੇ ਨਾਲ ਦੋ ਮੁੰਡਿਆਂ ਦੇ ਇੱਥੇ ਸਿਰ 'ਚ ਗੋਲੀਆਂ ਵੱਜੀਆਂ, ਇੱਥੋਂ ਢਿੱਡ ਪਾਟ ਗਏ, ਆਹ ਚੱਡੇ ਪਾਟ ਗਏ ਉੱਥੇ। ਕੀ ਗੱਲ, ਮੈਂ ਉਹੀ ਗੱਲਾਂ ਤਾਂ ਉਹੀ ਦੁਹਰਾ ਰਿਹਾ ਵੀ ਕੀ ਗੱਲ ਅਸੀਂ ਪਾਕਿਸਤਾਨੀ ਆ, ਅਸੀਂ ਜੰਮੂ ਕਸ਼ਮੀਰ ਤੋਂ ਆ ਗਏ ਆ, ਅਸੀਂ ਤਾਲਿਬਾਨੀ ਆ? ਜਿੱਦਣ ਕਣਕ ਦੀ ਲੋੜ ਪੈਂਦੀ, ਅਨਾਜ ਦੀ ਲੋੜ ਪੈਂਦੀ, ਉਦਣ ਮੋਦੀ ਕਹਿੰਦਾ ਚਲੋ ਪੰਜਾਬ ਨੂੰ। ਕੀ ਗੱਲ ਅੱਜ ਪੰਜਾਬ ਦੇ ਲੋਕ ਅੱਤਵਾਦੀ ਦੀਂਹਦੇ ਉਹਨੂੰ? ਮੈਂ ਤਾਂ ਇਹ ਕਹਿੰਦਾ ਮੀਟਿੰਗਾਂ ਦਾ ਦੌਰ ਖਤਮ ਕਰਨ, ਕੋਈ ਲੋੜ ਨਹੀਂ ਮੀਟਿੰਗਾਂ ਦੀ, ਐਲਾਨ ਕਰ ਦੇਣ, ਲਿਖਤ ਸਾਨੂੰ ਦੇ ਦੇਣ, ਅਸੀਂ ਆ ਜਾਂਗੇ। ਵੀ ਨਹੀਂ ਤਾਂ ਅਸੀਂ ਜਾਵਾਂਗੇ, ਭਾਵੇਂ ਪਹਾੜ ਲਾ ਲੈਣ, ਜੋ ਮਰਜ਼ੀ ਲਾ ਲੈਣ, ਦਿੱਲੀ ਜਾਵਾਂਗੇ ਤਾਂ ਜਾਵਾਂਗੇ।